ਸ਼੍ਰੀ ਮੁਕਤਸਰ ਸਾਹਿਬ ਵਿੱਚ ਲਾਅ ਐਂਡ ਆਰਡਰ ਵਿਵਸਥਾ ਨੂੰ ਵੱਡੀ ਚੁਣੌਤੀ। ਥਾਣਾ ਲੰਬੀ ਦੇ ਅਧੀਨ ਪੈਂਦੇ ਪਿੰਡ ਫਤਿਹਪੁਰ ਮਣੀਆਂਵਾਲਾ ਦੇ ਸਰਪੰਚ ਦੇ ਘਰ ਉੱਪਰ ਸਿੱਟਿਆ ਗਿਆ ਪੈਟਰੋਲ ਬੰਬ, ਹਮਲਾਵਰ ਨੇ ਖੁਦ ਦੀ ਵੀਡੀਓ ਬਣਾ ਕੇ ਕੀਤੀ ਵਾਇਰਲ, ਪ੍ਰਸ਼ਾਸਨ ਕਰ ਰਿਹਾ ਹੈ ਮਾਮਲੇ ਦੀ ਜਾਂਚ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪੁਲਿਸ ਥਾਣਾ ਲੰਬੀ ਦੇ ਅਧੀਨ ਆਉਂਦੇ ਪਿੰਡ ਫਤਿਹਪੁਰ ਮਨੀਆਂਵਾਲਾ ਦੇ ਸਰਪੰਚ ਦੇ ਘਰ ਕਿਸੇ ਵਿਅਕਤੀ ਨੇ ਪੈਟਰੋਲ ਬੰਬ ਸੁੱਟ ਕੇ ਹਮਲਾ ਕਰਦਿਆਂ ਇਸ ਮਾਮਲੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਦਿਆਂ ਚੇਤਾਵਨੀ ਦਿੱਤੀ ਹੈ ਕਿ ਸਰਪੰਚ ਨੇ ਜੇਕਰ ਉਸ ਦੇ ਨਾਲ ਪੈਸਿਆਂ ਦਾ ਲੈਣ ਦੇਣ ਮੁਕੰਮਲ ਨਾ ਕੀਤਾ ਤਾਂ ਇਸ ਤੋਂ ਬਾਅਦ ਹਮਲਾਵਰ ਨੇ ਦਾਅਵਾ ਕੀਤਾ ਹੈ ਕਿ ਉਹ ਅਜਿਹੀਆਂ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦਾ ਹੈ। ਦੱਸ ਦਈਏ ਕਿ ਜ਼ਿਲ੍ਹੇ ਵਿੱਚ ਮੁਕੰਮਲ ਅਮਨ ਕਾਨੂੰਨ ਦੀ ਵਿਵਸਥਾ ਦੇ ਉੱਪਰ ਅਜਿਹੇ ਵਰਤਾਰਿਆਂ ਦੇ ਨਾਲ ਵੱਡੇ ਸਵਾਲ ਖੜੇ ਹੋ ਚੁੱਕੇ ਹਨ। ਆਓ ਦੇਖਦੇ ਹਾਂ ਮੌਕੇ ਦੀ ਵੀਡੀਓ ਤੇ ਕੀ ਕਹਿਣਾ ਸੀ ਹਮਲਾਵਰ ਦਾ ਇਸ ਵੀਡੀਓ ਦੇ ਦੌਰਾਨ।
ਆਹ ਦੇਖ ਲਓ ਜੀ, ਸਾਡੇ ਪਿੰਡ ਦੇ ਸਰਪੰਚ ਘਰੇ ਪੈਟਰੋਲ ਬੰਬ ਸੁੱਟਿਆ। ਮੈਂ ਹਾਲੇ ਇਹਨੂੰ ਡੈਮੋ ਦਿਖਾਇਆ, ਚੱਲ ਬੋਤਲਾਂ ਚੱਜ ਨਾਲ ਨਹੀਂ ਟੁੱਟੀਆਂ, ਮੈਂ ਔਲੀ ਮਾਰ ਬੈਠਾ। ਇਹਦੇ ਘਰੇ ਹਾਲੇ ਡੈਮੋ ਦਿਖਾਇਆ, ਇਹਨੂੰ ਵਾਰਨਿੰਗ ਦਿੱਤੀ ਆ, ਨਹੀਂ ਤਾਂ ਕੱਲ੍ਹ ਨੂੰ ਇਹਦੇ ਘਰੇ ਫੈਰ ਛੰਡੂਗਾ ਜਿਹਨੇ ਮੇਰੇ ਪੈਸੇ ਨਾ ਮੋੜੇ। ਕੁਲਵਿੰਦਰ ਸਰਪੰਚ ਦਾ ਨਾਂ, ਫਤਿਹਪੁਰ ਮਨੀਆਂ ਵਾਲੇ ਸਰਪੰਚ ਆ।